ਮੂਰਖ ਨੂੰ ਸਮਝਾਉਂਦਾ ਥੱਕ ਗਿਆ, ਨੇਕੀਆਂ ਕਮਾਉਣ ਦੀ ਸਗੰਧ ਚੱਖ ਗਿਆ। ਕਹਿ ਕੇ ਆਇਆ ਨਾਮ ਨੂੰ ਜਪੂੰਗਾ ਸੱਚਿਆ,
ਹਾਂ ਹਾਂ
ਕਹਿ ਕੇ ਆਇਆ ਨਾਮ ਨੂੰ ਜਪੂੰਗਾ ਸੱਚਿਆ, ਇੱਥੇ ਆ ਕੇ ਭੁੱਲ ਗਿਆ ਕੱਚੇ ਦਿਆ ਕੱਚਿਆ।
ਹਾਂ ਹਾਂ
ਮਿੱਟੀ ਦੀ ਬਣਾ ਕੇ ਪੂਤ ਦੀ ਖਾਦਮੀ, ਜਿਹਨੇ ਗੰਦੇ ਪਾਣੀਓਂ ਬਣਾਤਾ ਆਦਮੀ।
ਹਾਂ ਹਾਂ
ਦੁੱਧ ਵੇਲੇ ਦੁੱਧ ਚੋਗ ਵੇਲੇ ਚੋਗ ਜੀ, ਐਤਨੇ ਨੂੰ ਹੋ ਗਿਆ ਕਮਾਉਣ ਯੋਗ ਜੀ। ਮੋੜਿਆ ਨਾ ਮੂਲ ਦਾ ਵਿਆਜ ਸ਼ਾਹਾਂ ਨੂੰ, ਜੂਏ 'ਚ ਰਾਹੀ ਜਾਂਦਾ ਨਾਲ ਸਾਹਾਂ ਨੂੰ।
ਹਾਂ ਹਾਂ
ਭਾਣੇ ਗੈਸ ਰੋਸ਼ਨੀ ਹਨੇਰੇ ਰਹਿੰਦਾ ਰਿਹਾ, ਰਾਤ ਦਾ ਪਨਾਲਾ ਨੱਕ ਤੋਂ ਦੀ ਵਹਿੰਦਾ ਰਿਹਾ।
ਹਾਂ ਹਾਂ
ਉਦੋਂ ਠਾਹਾਂ ਮੁੱਖ ਸੀ ਤਾਂ ਸੀ ਬੱਬੀਆਂ, ਹੁਣ ਜੇਬ 'ਚ ਰੱਖਣ ਮੁਸ਼ਕ ਡੱਬੀਆਂ।
ਹਾਂ ਆਹਾ
ਪੂੰਝਦਾ ਰੁਮਾਲ ਨਾਲ ਜਿਹੜੇ ਮੁੱਖ ਨੂੰ, ਖਾ ਕੇ ਮਾਸ ਕੀੜਿਆਂ ਨੇ ਬਣਾਉਣਾ ਭੁੱਖ ਨੂੰ।
ਹਾਂ ਹਾਂ
ਸੀਸ ਉੱਤੇ ਬੰਨ੍ਹਦਾ ਰੰਗਾ ਕੇ ਅਧੀਆ, ਪਹਿਨਦਾ ਪੁਸ਼ਾਕ ਵਧੀਆ ਤੋਂ ਵਧੀਆ।
ਹਾਂ ਹਾਂ
ਟੁੱਟ ਜੂ ਪੁਰਾਣਾ ਹੋ ਕੇ ਵਾਣ ਖਾਟ ਦਾ, ਪੈ ਜੂਗਾ ਟਿਕਟ ਲੈਣਾ ਕਾਲ ਘਾਟ ਦਾ।
ਆਹਾ ਆਹਾ
ਜਿਹੜੇ ਭਾਈਚਾਰੇ ਦਾ ਵਿਖਾਵੇਂ ਜ਼ੋਰ ਜੀ, ਉਹ ਤੇਰੇ ਵਾਸਤੇ ਪੱਟਣ ਗੋਰ ਜੀ।
ਹਾਂ ਆਹਾ
ਬਾਪ ਮਾਂ ਕਹਿਣ ਜਿਹੜੇ ਪੁੱਤ ਪੁੱਤ ਜੀ, ਹੱਥੀਂ ਦੱਬ ਆਉਣਗੇ ਮਰੇ ਦਾ ਬੁੱਤ ਜੀ।
ਵਾਹ ਵਾਹ।
ਜਿਹੜੀ ਤੀਵੀਂ ਰੱਖੀ ਕਾਗਜ਼ੀ ਲਪੇਟ ਕੇ, ਰੋ ਕੇ ਬਹਿ ਜੂ ਮਿੱਟੀ ਮਿੱਟੀ ਚ ਸਮੇਟ ਕੇ।
ਹਾਂ
ਤੇ ਹੱਕ ਦੀ ਕਮਾਈ ਖਾਣ ਖਾਣ ਠੱਗਣਾ, ਰੱਬ ਦੀ ਕਸਮ ਸੂਈ ਜਾਣੀ ਠੱਗਣਾ।
ਆਹਾ ਹਾਂ
ਰੱਜ ਵੱਡੀ ਸੱਚ ਦੀ ਨਮਾਜ਼ ਨੀਤ ਦਾ, ਐਵੇਂ ਜਾਊਗਾ ਸਭ ਉਮਰ ਬੀਤਦਾ।
ਆਹਾ ਵਾਹ ਵਾਹ ਵਾਹ, ਬਹੁਤ ਬਹੁਤ ਅੱਛੇ।
ਕਦੇ ਸੁਣੀ ਨਹੀਂ ਹੋਣੀ
ਹਾਂ ਜੀ ਹਾਂ। ਸੋ ਸਾਡੇ ਮਾਸਟਰ ਜੀ ਨੇ ਤੇ Gurbachan Singh ਤੇ ਇਹ ਬਾਬੂ ਰਜ਼ਬ ਅਲੀ, ਬਾਬੂ ਰਜ਼ਬ ਅਲੀ ਜੀ ਦੇ ਚੇਲੇ ਨੇ ਇਹ।
ਹਾਂ।
ਤਾਂ ਹੀ ਤੁਹਾਨੂੰ ਬਾਬੂ ਰਜ਼ਬ ਅਲੀ ਜੀ ਦੀ ਜਿਹੜੀ ਰਚਨਾ ਤੁਹਾਨੂੰ ਸੁਣਾਈ ਹੈ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੁਸੀਂ ਸਾਰੇ ਜਾਣੇ। ਤੇ ਮੈਂ ਅੱਜ ਜਿਹੜਾ ਇਹਨਾਂ ਦੇ ਕੋਲੇ ਬੈਠਾ ਹਾਂ, ਹੋਰ ਵੀ ਮੈਂ ਇਹਨਾਂ ਦੀਆਂ ਰਚਨਾਵਾਂ ਜਿਹੜੀਆਂ ਬਹਿ ਕੇ ਕਿਸੇ ਦਿਨ ਬਕਾਇਦਾ ਰਿਕਾਰਡ ਕਰੂੰਗਾ। ਇੱਥੇ ਸੜਕ ਤੇ ਬੈਠੇ ਹਾਂ ਅਸੀਂ, ਤਾਂ ਕਰਕੇ ਥੋੜ੍ਹਾ ਸ਼ੋਰ ਸ਼ਰਾਬਾ ਆ ਰਿਹਾ। ਸੋ ਜ਼ਰੂਰ ਜੀ ਕਰ ਦਿਓ ਅੱਗੇ ਸ਼ੇਅਰ। ਬਾਬੂ ਰਜ਼ਬ ਅਲੀ ਜੀ ਨੂੰ ਤਾਂ ਸਾਰੇ ਹੀ ਬੜੇ ਮੁਹੱਬਤ ਕਰਦੇ ਆ ਤੇ ਇਹ ਉਹਨਾਂ ਦੇ ਲਾਡਲੇ ਸ਼ਾਗਿਰਦ ਨੇ। ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।